ਸਥਾਨਕ ਡਰੀਮ ਸਿਟੀ ਅੰਮ੍ਰਿਤਸਰ ਵਿੱਚ ਅਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਦੇ ਸੰਸਥਾਪਕ, ਰਾਮ ਮੰਦਰ ਨਿਰਮਾਣ ਦੇ ਕਰਣਧਾਰ ਮਾਨਯੋਗ ਡਾਕਟਰ ਪ੍ਰਵੀਣ ਭਾਈ ਤੋਗੜੀਆ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਸਵਾਗਤ ਸਮਾਰੋਹ ਦੇ ਅਧਿਅਕਸ਼ ਡਾਕਟਰ ਗੁਰਪੂਰਨ ਬਾਂਸਲ ਨੇ ਮੁੱਖ ਮਹਿਮਾਨ ਡਾਕਟਰ ਪ੍ਰਵੀਣ ਭਾਈ ਤੋਗੜੀਆ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ। ਉਹਨਾਂ ਦੇ ਨਾਲ ਇਸ ਮੌਕੇ ਅੰਤਰਰਾਸ਼ਟਰੀ ਬਜਰੰਗ ਦਲ ਦੇ ਅਧਿਅਕਸ਼ ਮਨੋਜ ਸਿੰਘ, ਪੰਜਾਬ ਦੇ ਅਧਿਅਕਸ਼ ਵਿਜੇ ਕਪੂਰ, ਅਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਪੰਜਾਬ ਹਰਿਆਣਾ ਦੇ ਜਨਰਲ ਸਕੱਤਰ ਰਾਮਾਨੰਦ, ਓਜਸਵਿਨੀ ਭਾਰਤ ਦੇ ਅਧਿਅਕਸ਼ ਸੁਸ਼੍ਰੀ ਰਜਨੀ ਠੁਕਰਾਲ ਦਾ ਵੀ ਵੱਡਾ ਸਵਾਗਤ ਕੀਤਾ ਗਿਆ। ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਪਣੇ ਭਾਸ਼ਣ ਵਿੱਚ ਡਾਕਟਰ ਪ੍ਰਵੀਣ ਭਾਈ ਤੋਗੜੀਆ ਨੇ ਆਏ ਕਲੋਨੀ ਨਿਵਾਸੀਆਂ ਨੂੰ ਕਿਹਾ ਕਿ ਸਾਨੂੰ ਵਿਸ਼ਵ, ਦੇਸ਼, ਪ੍ਰਦੇਸ਼, ਜ਼ਿਲ੍ਹਾ ਸਤਰ, ਮੁਹੱਲੇ ਤੇ ਗਲੀ ਸਤਰ ਇਕਜੁੱਟ ਹੋ ਕੇ ਸਮਾਜ ਭਲਾਈ ਦੇ ਕੰਮ ਕਰਨੇ ਚਾਹੀਦੇ ਹਨ।
ਅੱਜ ਜੋ ਕਾਰਜਕ੍ਰਮ ਅਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਵੱਲੋਂ ਰੱਖਿਆ ਗਿਆ ਸੀ, ਉਹਦੇ ਵਿੱਚ ਸਾਡੇ ਬਹੁਤ ਹੀ ਮਾਨਯੋਗ ਪ੍ਰਵੀਨ ਤੋਗੜੀਆ ਜੀ ਇੱਥੇ ਆਏ। ਉਹਨਾਂ ਨੇ ਆਪਣਾ ਵਿਜ਼ਨ ਤੇ ਇੱਕ ਡਿਸੀਜਨ ਜੋ ਦਿੱਤਾ ਸਮਾਜ ਵਾਸਤੇ ਕਿ ਹਰ ਪਰਿਵਾਰ ਨੂੰ, ਹਰ ਭਾਰਤ ਵਾਸੀ ਨੂੰ ਇੱਕ ਦੂਸਰੇ ਦੇ ਸਹਿਯੋਗ ਕਰਨਾ ਚਾਹੀਦਾ ਹੈ, ਤਾਂ ਕਿ ਆਉਣ ਵਾਲਾ ਜਿਹੜਾ ਸਮੇਂ ਆ, ਉਹ ਸਮੇਂ ਦੇ ਵਿੱਚ ਸਾਡੇ ਪਰਿਵਾਰਾਂ ਨੂੰ, ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਕੋਈ ਮੁਸ਼ਕਲ ਨਾ ਆਵੇ ਔਰ ਸੰਗਠਿਤ ਹੋ ਕੇ ਪਰਿਵਾਰ ਦੇ ਲਈ, ਦੇਸ਼ ਦੇ ਲਈ, ਸਮਾਜ ਦੇ ਲਈ, ਵਿਸ਼ਵ ਦੇ ਕੰਮ ਕਰਨਾ ਚਾਹੀਦਾ। ਔਰ ਖਾਸ ਤੌਰ ਤੇ ਹਿੰਦੂ ਪਰਿਵਾਰਾਂ ਨੂੰ ਜੋ ਦਿਸ਼ਾ ਲਾਈਨ ਦਿੱਤੀ ਗਈ, ਹਿੰਦੂ ਦੇ ਵਿੱਚ ਸਾਰੇ ਪਰਿਵਾਰ ਆ ਜਾਂਦੇ ਆ, ਜੋ ਗਾਈਡਲਾਈਨ ਦਿੱਤੀਆਂ ਗਈਆਂ ਕਿ ਆਪਣੇ ਪਰਿਵਾਰ ਦੇ ਵਿੱਚ ਭਜਨ ਕੀਰਤਨ ਕਰੋ, ਕਿਸੇ ਗਰੀਬ ਦੇ ਵਾਸਤੇ ਇੱਕ ਮੁੱਠੀ ਅਨਾਜ ਰੋਜ਼ ਨਿਕਾਲੋ, ਸੋ that ਕਿ ਉਹ ਇੱਕ ਭੰਡਾਰ ਬਣਦਾ ਜਾਵੇ। ਕੋਈ ਇੱਕ ਮੁੱਠੀ ਅਨਾਜ ਲੈਣ ਦਾ ਮਤਲਬ ਹੈ ਕਿ ਸਾਰਿਆਂ ਦਾ ਸਹਿਯੋਗ, ਹਰ ਘਰ ਦਾ ਸਹਿਯੋਗ, ਹਰ ਪਰਿਵਾਰ ਦਾ ਸਹਿਯੋਗ ਹੋਵੇ ਤੇ ਸਮਾਜ ਅੱਗੇ ਵਧੇ, ਇੱਕ ਦੂਸਰੇ ਦੀ ਹੈਲਪ ਹੋ ਸਕੇ। ਪਲੱਸ ਇੱਕ ਹਿੰਦੂ ਹੈਲਪਲਾਈਨ ਜੋ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਵਰਲਡ 'ਚ ਕਿੱਥੇ ਵੀ ਕੋਈ ਹਿੰਦੂ ਉਸ ਹੈਲਪਲਾਈਨ ਤੇ ਫੋਨ ਕਾਲ ਕਰੇਗਾ ਤੇ ਉਹਨੂੰ ਉਸੇ ਵੇਲੇ ਉਸ ਜਗ੍ਹਾ ਦੇ ਉੱਤੇ, ਉਸ ਗਲੀ ਦੇ ਵਿੱਚ, ਉਸ ਮੁਹੱਲੇ ਦੇ ਵਿੱਚ, ਉਸ ਸ਼ਹਿਰ ਦੇ ਵਿੱਚ, ਉਸ ਪ੍ਰਾਂਤ ਦੇ ਵਿੱਚ ਮਦਦ ਪਹੁੰਚਾਈ ਜਾਏਗੀ। ਉਹਨਾਂ ਨੇ ਜੋ ਗਾਈਡਲਾਈਨ ਕੀਤੀ, ਇਕੱਠੀ ਹੋ ਕੇ ਮੰਗਲਵਾਰ ਜਾਂ ਸ਼ਨੀਵਾਰ ਵਾਲੇ ਦਿਨ ਆਪਣੇ ਹਨੂੰਮਾਨ ਚਾਲੀਸਾ ਕੇਂਦਰ ਖੋਲ੍ਹੋ, ਉੱਥੇ ਪਾਠ ਪੂਜਾ ਕਰੋ, ਆਪਸ ਵਿੱਚ ਪਰਿਵਾਰ ਮਿਲਨ ਵਧਾਓ। ਪਰਿਵਾਰ ਮਿਲਨ ਵਧਾਓਗੇ ਤੇ ਇਹ ਜਿਹੜਾ ਘਾਟ ਪੂਰੀ ਹੋ ਜਾਏਗੀ। ਜੇ ਇਹ ਘਾਟ ਨਾ ਹੁੰਦੀ ਤਾਂ ਸੰਗਠਨ ਖੜ੍ਹਾ ਕਰਨ ਦੀ ਜ਼ਰੂਰਤ ਹੀ ਨਹੀਂ ਸੀ। ਸੰਗਠਨ ਇਸ ਵਾਸਤੇ ਖੜ੍ਹਾ ਕੀਤਾ ਗਿਆ ਹੈ ਕਿ ਘਾਟ ਪੂਰੀ ਕੀਤੀ ਜਾਵੇ, ਇਹਦੀ ਭਰਪਾਈ ਕੀਤੀ ਜਾਵੇ।